ਅੱਜ ਅੰਮ੍ਰਿਤਸਰ ਵਿੱਚ ਭੰਡਾਰੀ ਪੁੱਲ ਉੱਪਰ 27 ਅਕਤੂਬਰ ਨੂੰ ਭਗਵਾਨ ਵਾਲਮੀਕੀ ਤੀਰਥ ਉੱਤੇ ਹੋਈ ਬੇਅਦਬੀ ਸੰਬੰਧੀ ਵਾਲਮੀਕੀ ਸਮਾਜ ਨੇ ਧਰਨਾ ਦਿੱਤਾ। ਇਸ ਸੰਬੰਧ ਵਿੱਚ ਇੰਡੀਆ ਟੀਵੀ ਨਿਊਜ਼ ਦੀ ਟੀਮ ਨੇ ਕਈ ਨੁਮਾਇੰਦਿਆਂ ਨਾਲ ਗੱਲਬਾਤ ਵੀ ਕੀਤੀ। ਇਸ ਧਰਨੇ ਵਿੱਚ ਮੁੱਖ ਤੌਰ ਤੇ ਕੁਮਾਰ ਦਰਸ਼ਨ ਜੀ, ਸ਼ਸ਼ੀ ਗਿੱਲ ਜੀ, ਸ਼ਕਤੀ ਕਲਿਆਣ, ਪਵਨ ਦਰਵੜ ਜੀ, ਰਾਸ਼ਟਰੀ ਸੰਚਾਲਕ ਰਤਨ ਹੰਸ ਜੀ ਤੇ ਪੰਜਾਬ ਪ੍ਰਧਾਨ ਵਰਿਆਮ ਸਿੰਘ ਵੀ ਸ਼ਾਮਿਲ ਹੋਏ। ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼, ਅੰਮ੍ਰਿਤਸਰ।
ਮੈਂ ਰਜੇਸ਼ ਕੁਮਾਰ ਰਾਜਾ, ਵਾਈਸ ਪ੍ਰਧਾਨ, ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1964।
ਅੱਜ ਵਿਸ਼ਾਲ ਧਰਨਾ ਦਿੱਤਾ ਗਿਆ ਹੈ ਭੰਡਾਰੀ ਪੁਲ ਤੇ ਵਾਲਮੀਕੀ ਸਮਾਜ ਵੱਲੋਂ, ਅੱਜ ਧਰਮ ਸਮਾਜ ਵੱਲੋਂ, ਕੀ ਕਾਰਨ ਹੈ?
ਜਿਹੜਾ ਕੱਲ੍ਹ ਤੀਰਥ ਤੇ ਇਹਨਾਂ ਨੇ ਜ਼ਬਰਦਸਤੀ ਝੰਡਾ ਚੜ੍ਹਾਇਆ ਹੈ ਔਰ ਮੂਰਤੀ ਦੇ ਉੱਪਰ ਪੈਰ ਰੱਖ ਕੇ ਝੰਡੇ ਲਹਿਰਾਏ ਗਏ ਨੇ, ਹਥਿਆਰ ਲਹਿਰਾਏ ਗਏ ਨੇ, ਕਿਰਪਾਨਾਂ ਲਹਿਰਾਈਆਂ ਗਈਆਂ, ਇਹ ਨਿੰਦਣਯੋਗ ਨੇ। ਇਹ ਸਭ ਪ੍ਰਸ਼ਾਸਨ ਦੀ ਮਿਲੀ ਭਗਤ ਦੇ ਨਾਲ ਹੀ ਹੋਇਆ। ਇੱਕ ਬੰਨੇ ਸਮਾਜ ਨੂੰ ਬਚਤ ਭਵਨ ਦੇ ਅੰਦਰ ਨਜ਼ਰਬੰਦ ਕੀਤਾ ਗਿਆ ਕਿ ਦੂਸਰੀ ਜਿਹੜੀ ਟੀਮ ਹੈ ਉਹਨਾਂ ਨਾਲ ਤੁਹਾਡਾ ਫੈਸਲਾ ਕਰਾਉਂਦੇ ਹਾਂ, ਤੁਹਾਡੀ ਆਪਸੀ ਸਹਿਮਤੀ ਦੇ ਨਾਲ ਹੀ ਝੰਡਾ ਚੜ੍ਹਾਇਆ ਜਾਏਗਾ। ਜਦ ਕਿ ਉੱਧਰੋਂ ਕੁਝ ਸ਼ਰਾਰਤੀ ਤੱਤਵਾਂ ਨੇ ਜ਼ਬਰਦਸਤੀ ਪ੍ਰਸ਼ਾਸਨ ਦਾ ਜ਼ੋਰ ਅਜਮਾਇਸ਼ ਦੇ ਨਾਲ ਝੰਡਾ ਜਿਹੜਾ, ਝੰਡੇ ਦੀ ਰਸਮ ਨੂੰ ਚੜ੍ਹਾਤਾ।
ਇਹ ਗੱਲ ਕਿਹਨੇ ਕਹੀ ਤੁਹਾਨੂੰ ਬੁਲਾਇਆ ਜਾਏਗਾ, ਬਚਤ ਭਵਨ ਨੂੰ ਪਾਇਆ?
ਹਾਂਜੀ।
ਕਿਸੇ ਅਧਿਕਾਰੀ ਨੇ ਪਾਇਆ ਬਚਤ ਭਵਨ ਤੁਹਾਨੂੰ?
ਪ੍ਰਸ਼ਾਸਨ ਨੇ ਜੀ, ਡੀਸੀ ਸਾਹਿਬ ਨੇ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਜੋ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ, ਇਹ ਗਲਤ ਹੋਇਆ। ਸਾਡੇ ਸਮਾਜ ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਸਾਰੇ ਇੱਕ ਮੰਚ ਤੇ ਆਉਣਾ ਚਾਹੁੰਦੇ ਸੀ। ਝੰਡਾ ਚਾਹੇ ਕਿਸੇ ਵੀ ਰੰਗ ਦਾ ਚੜ੍ਹਾਉਂਦੇ, ਕੋਈ ਵੀ ਚੜ੍ਹਾਉਂਦਾ, ਪਰ ਸਾਰੇ ਸਮਾਜ ਦੇ ਸਹਿਯੋਗ ਨਾਲ ਚੜ੍ਹਨਾ ਚਾਹੀਦਾ ਜੀ।
ਇਹ ਲੱਗਦਾ ਸਰਕਾਰੀ ਮਿਲੀ ਭਗਤ ਇਹਨਾਂ ਨਾਲ।
ਬਿਲਕੁਲ ਜੀ, ਬਿਲਕੁਲ, ਮਿਲੀ ਭਗਤ ਦੇ ਨਾਲ ਹੀ ਹੋਇਆ ਸਭ ਕੁਝ।
ਕਲਿਆਣ ਵਾਲਮੀਕੀ ਸਮਾਜ ਤੋਂ ਸੇਵਾਦਾਰ ਔਰ ਹਰ ਸਮਾਜ, ਹਰ ਭਾਈਚਾਰੇ ਦਾ ਸੇਵਾਦਾਰ।
ਅੱਜ ਵਿਸ਼ਾਲ ਧਰਨਾ ਦਿੱਤਾ ਗਿਆ, ਰੋਸ ਮਾਰਚ।
ਅੱਜ ਜੀ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜਿਹੜੀ ਓਮ ਪ੍ਰਕਾਸ਼ ਗੱਬਰ ਦੇ ਵੱਲੋਂ ਜੋ ਬੇਅਦਬੀ ਕੀਤੀ ਜਾਂਦੀ ਆ ਬਾਰ-ਬਾਰ ਲਗਾਤਾਰ, ਓਮ ਪ੍ਰਕਾਸ਼ ਗੱਬਰ ਔਰ ਉਹਦੇ ਕੁਝ ਬਾਬਿਆਂ ਦੇ ਵੱਲੋਂ ਜਿਹੜੀ ਉੱਥੇ ਬੇਅਦਬੀ ਕੀਤੀ ਜਾਂਦੀ ਆ, ਉਹਦੇ ਵਜੋਂ ਜਿਹੜਾ ਅੱਜ ਵਾ ਅਸੀਂ ਇਹ ਧਰਨਾ ਪ੍ਰਦਰਸ਼ਨ ਰੱਖਿਆ ਵਾ ਜੀ ਕਿ 27 ਤਰੀਕ ਵਾਲੇ ਦਿਨ ਜੋ ਕਿ ਧਾਰਮਿਕ ਸਥਾਨਾਂ ਦੇ ਉੱਤੇ ਝੰਡੇ ਚੜ੍ਹਦੇ ਨੇ, ਉਹ ਇੱਕ ਕਿਸੇ ਮਰਿਆਦਾ ਨਾਲ ਚੱਲਦੀ ਆ ਤੇ ਸਾਰੇ ਸੰਤ ਮਹਾਂਪੁਰਖ ਇਕੱਠੇ ਕਰਕੇ ਉੱਥੇ ਝੰਡਾ ਚੜ੍ਹਾਉਂਦੇ ਨੇ। ਪਰ ਉਹਨਾਂ ਨੇ ਤਲਵਾਰਾਂ ਲਹਿਰਾਈਆਂ, ਗੈਂਗਸਟਰ ਬੁਲਾਏ, ਗੁੰਡੇ ਬੁਲਾਏ, ਫੇਰ ਉੱਥੇ ਜਿਹੜਾ ਵਾ ਅੰਦਰ ਲਲਕਾਰੇ ਮਾਰੇ, ਪ੍ਰਮਾਤਮਾ ਦੇ ਜਿਹੜਾ ਮੇਨ ਮੰਦਿਰ ਆ ਉਹਦੇ ਅੰਦਰ ਬੇਅਦਬੀ ਕੀਤੀ ਆ ਜੀ, ਔਰ ਲਲਕਾਰੇ ਮਾਰ ਕੇ ਜਿਹੜੇ ਉਹਨਾਂ ਨੇ ਉੱਥੇ ਜਿਹੜਾ ਵਾ ਅੰਦਰ ਝੰਡਾ ਚੜ੍ਹਾਇਆ ਵਾ ਜੀ।
ਇਹੀ ਹੋਏਗਾ, ਜੇ ਪ੍ਰਸ਼ਾਸਨ ਸਾਡੀ ਗੱਲ ਮੰਨਦਾ ਠੀਕ ਆ, ਜੇ ਨਹੀਂ ਮੰਨਦਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵਾ ਪੰਜਾਬ ਬੰਦ ਹੋਏਗਾ, ਉਹਦਾ ਜ਼ਿੰਮੇਵਾਰ ਭਗਵੰਤ ਸਿੰਘ ਮਾਨ ਹੋਏਗਾ, ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੋਏਗੀ।
ਲੱਗਦਾ ਵੀ ਗੱਬਰ ਤੇ ਪਰਚਾ ਦਰਜ ਹੋਊਗਾ?
ਬਿਲਕੁਲ, ਗੱਬਰ ਤੇ ਪਰਚਾ ਦਰਜ ਹੋਏਗਾ। ਕਿਉਂ ਨਹੀਂ? ਅੱਜ ਪੰਜਾਬ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਇੱਕ ਅੱਗ ਲੱਗੀ ਪਈ ਆ ਤੇ ਕਿਉਂ ਨਹੀਂ ਭਗਵੰਤ ਸਿੰਘ ਜੀ ਮਾਨ ਗੱਬਰ ਤੇ ਪਰਚਾ ਦਰਜ ਕਰਦੇ ਪਏ? ਕਿਉਂਕਿ ਉਹ ਉਹਨਾਂ ਹੀ ਸਰਕਾਰ ਦਾ ਇੱਕ ਕਾਰਿਆਕਰਤਾ, ਉਹਨਾਂ ਦੀ ਸਰਕਾਰ ਦਾ ਇੱਕ ਨੁਮਾਇੰਦਾ ਵਾ। ਤੁਸੀਂ ਵੇਖਿਆ ਸੋਸ਼ਲ ਮੀਡੀਆ ਤੇ, ਮੇਰੀ ਆਈਡੀ ਤੇ ਵੀ ਪਈਆਂ ਕਿ ਓਮ ਪ੍ਰਕਾਸ਼ ਗੱਬਰ ਨੇ ਜਿੰਨੀ ਉੱਥੇ ਗੁੰਡਾਗਰਦੀ ਕੀਤੀ ਆ, ਅੱਜ ਪੂਰੇ ਪੰਜਾਬ ਨੂੰ ਦਹਿਲਾਉਣ ਦੀ ਉਹਨੇ ਗੱਲ ਕੀਤੀ ਆ, ਤੇ ਪੰਜਾਬ ਦੀ ਸਰਕਾਰ, ਡੀਜੀਪੀ ਸਾਹਿਬ ਕਿਉਂ ਨਹੀਂ ਉਹਦੇ ਤੇ ਪਰਚਾ ਦਰਜ ਕਰਕੇ ਉਹਨਾਂ ਬਾਬਿਆਂ ਨੂੰ ਅਰੈਸਟ ਕਰਦੀ ਪਈ? ਇਹ ਜੇ ਨਾ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਬੰਦ ਹੋਏਗਾ ਤੇ ਉਹਦਾ ਜ਼ਿੰਮੇਵਾਰ ਭਗਵੰਤ ਮਾਨ ਔਰ ਕੇਜਰੀਵਾਲ ਔਰ ਪੰਜਾਬ ਸਰਕਾਰ ਹੋਏਗੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ
ਅੱਜ ਦਰਾਵੜ ਜੀ, ਭੰਡਾਰੀ ਪੁਲ ਤੇ ਜਿਹੜਾ ਵਿਸ਼ਾਲ ਧਰਨਾ ਦਿੱਤਾ ਗਿਆ, ਕਿਸ ਸੰਬੰਧ ਦਿੱਤਾ ਗਿਆ?
ਦੇਖੋ ਜੀ, ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੌਲਾ ਪਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਾਵਨ ਵਾਲਮੀਕੀ ਤੀਰਥ ਦੇ ਝੰਡੇ ਨੂੰ ਲੈ ਕੇ, ਉਹ ਸ਼ਰਾਰਤੀ ਅਨਸਰਾਂ ਵੱਲੋਂ ਪਿਛਲੇ ਦਿਨੀਂ ਪਾਵਨ ਵਾਲਮੀਕੀ ਤੀਰਥ ਤੇ ਗੁੰਡਾਗਰਦੀ ਕਰਦੇ ਹੋਏ, ਮਰਿਆਦਾ ਨੂੰ ਭੰਗ ਕਰਦੇ ਹੋਏ ਝੰਡਾ ਜਿਹੜਾ ਚੜਾਇਆ ਗਿਆ ਜ਼ਬਰਦਸਤੀ ਗੁੰਡਾਗਰਦੀ ਦੇ ਨਾਲ, ਉਹਦੇ ਰੋਸ ਪ੍ਰਦਰਸ਼ਨ ਦੇ ਵਜੋਂ ਅੱਜ ਪੂਰੇ ਭਾਰਤ ਦੇ ਜਿੰਨੇ ਸੰਗਠਨ ਆ, ਜਿਹੜੇ ਕਿ ਵਾਲਮੀਕੀ ਨਾਮਲੇਵਾ ਨੇ ਔਰ ਮਰਿਆਦਿਤ ਸੰਗਠਨ ਨੇ, ਉਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵੀ ਜਲਦ ਤੋਂ ਜਲਦ ਜਿਹੜਾ ਪਾਵਨ ਵਾਲਮੀਕੀ ਤੀਰਥ ਜਿਹੜਾ ਸ਼ਰਾਰਤੀ ਅਨਸਰਾਂ ਵੱਲੋਂ ਝੰਡਾ ਚੜਾਇਆ ਗਿਆ, ਉਹਨੂੰ ਰਿਮੂਵ ਕੀਤਾ ਜਾਵੇ ਔਰ ਦੋਸ਼ੀਆਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਲੱਗਦਾ ਹੈ ਸਰਕਾਰ ਇਨਵੋਲਵ ਹੈ?
ਬਿਲਕੁਲ ਜੀ, ਬਿਲਕੁਲ, ਸਰਕਾਰ ਪੂਰੀ ਇਨਵੋਲਵ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਨੱਕ ਥੱਲੇ ਇਹ ਕੰਮ ਹੋਇਆ। ਐਸਐਸਪੀ ਦਿਹਾਤੀ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਰੋਕਿਆ ਝੰਡਾ ਚੜਾਉਣ ਤੋਂ, ਕਿਉਂਕਿ ਇਹ ਜਿਹੜਾ ਝੰਡਾ ਚੜਾਇਆ ਗਿਆ, ਇਹ ਕਿਸੇ ਇੱਕ ਧਿਰ ਦਾ ਝੰਡਾ ਨਹੀਂ ਹੈ, ਇੱਕ ਧਿਰ ਦਾ ਤੀਰਥ ਨਹੀਂ ਹੈ, ਕਿਉਂਕਿ ਤੀਰਥ ਜਿਹੜਾ ਹੈ ਪੂਰਾ ਪਾਵਨ ਵਾਲਮੀਕੀ ਤੀਰਥ ਪੂਰੇ ਸਮਾਜ ਦਾ ਹੈ, ਪੂਰੇ ਵਿਸ਼ਵ ਦਾ ਹੈ। ਔਰ ਇਹਦੇ ਵਿੱਚ ਬਹੁਤ ਸਾਰੇ ਸੰਗਠਨ ਆ ਜਿਹੜੇ ਕਿ 24 ਮਈ 1964 ਤੋਂ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਤੀਰਥ ਦੀ ਲੜਾਈ ਲੜੀ ਹੈ। ਪ੍ਰਭੂ ਰਤਨਾਕਰ ਜੀ ਮਹਾਰਾਜ, ਜਿਹੜੇ ਕਿ ਸਾਡੇ ਆਦਿ ਧਰਮ ਦੇ ਪ੍ਰਥਮ ਆਦਿ ਧਰਮ ਗੁਰੂ ਨੇ, ਉਹਨਾਂ ਨੇ ਬਹੁਤ ਵੱਡੀ ਲੜਾਈ ਜਿਹੜੀ ਹੈ ਤੀਰਥ ਵਾਸਤੇ ਲੜੀ ਹੈ। ਤੀਰਥ ਨੂੰ ਆਜ਼ਾਦ ਕਰਾਉਣ ਵਾਸਤੇ ਸਾਡੇ ਕਈ ਸ਼ਖਸੀਅਤਾਂ ਨੇ, ਸਾਡੇ ਕਈ ਵੀਰਾਂ ਨੇ ਜੇਲ੍ਹ ਯਾਤਰਾ ਵੀ ਕੀਤੀ ਹੈ ਔਰ ਕਿਸੇ ਇੱਕ ਵਿਅਕਤੀ ਨੂੰ ਕੋਈ ਅਧਿਕਾਰ ਨਹੀਂ ਵੀ ਉਹ ਤੀਰਥ ਤੇ ਮਨਮਰਜ਼ੀ ਕਰੇ।
ਲੱਗਦਾ ਤੁਹਾਨੂੰ ਗੱਬਰ ਪਰਚਾ ਹੈਗਾ?
ਦੇਖੋ ਜੀ, ਜਦ ਤੱਕ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੁੰਦਾ, ਝੰਡਾ ਰਿਮੂਵ ਨਹੀਂ ਹੁੰਦਾ, ਉਹਦੇ ਵਿੱਚ ਚਾਹੇ ਕੋਈ ਵੀ ਹੋਵੇ, ਚਾਹੇ ਉਹ ਕਿਸੇ ਦਾ ਵੀ ਨਾਮ ਹੋਵੇ, ਉਹ ਪਰਚਾ ਦਰਜ ਹੋਏਗਾ, ਤਦ ਤੱਕ ਇਹ ਧਰਨੇ ਪ੍ਰਦਰਸ਼ਨ ਚੱਲਦੇ ਰਹਿਣਗੇ। ਜੇਕਰ ਸਰਕਾਰ ਨੇ ਇਹਨੂੰ ਅਣਦੇਖਾ ਕੀਤਾ ਤੇ ਆਉਣ ਵਾਲੇ ਸਮੇਂ 'ਚ ਧਰਨੇ ਪ੍ਰਦਰਸ਼ਨਾਂ ਦੇ ਕਾਰਨ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਤੇ ਉਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਦੀ ਹੋਏਗੀ।
ਲੱਗਦਾ ਹੈ ਪੰਜਾਬ ਸਰਕਾਰ ਦਾ ਪੂਰਾ ਹੱਥ ਹੈ?
ਦੇਖੋ ਜੀ, ਓਮ ਪ੍ਰਕਾਸ਼ ਗੱਬਰ ਜਿਹੜਾ ਆ, ਉਹ ਕਿਸੇ ਸੰਗਠਨ ਦਾ ਨਹੀਂ ਹੈ, ਕਿਸੇ ਸਰਕਾਰ ਦਾ ਨਹੀਂ ਹੈ। ਉਹ ਇੱਕ ਸ਼ਰਾਰਤੀ ਅਨਸਰ ਹੈ ਜਿਹੜਾ ਸਮਾਜ ਨੂੰ ਹਮੇਸ਼ਾ ਲੜਾਉਂਦਾ ਰਿਹਾ ਔਰ ਅੱਗੇ ਵੀ ਇਹੀ ਕੰਮ ਕਰਦਾ ਹੈ। ਉਹਦੇ ਤੇ ਕਈ ਨਜਾਇਜ਼ ਗੈਰ ਜਿਹੜੇ ਪਰਚੇ ਦਰਜ ਨੇ। ਅੱਜ ਵੀ ਸਰਕਾਰਾਂ ਉਹਨੂੰ ਸ਼ੈਲਟਰ ਦੇ ਰਹੀਆਂ ਨੇ ਔਰ ਕੋਈ ਇੱਕ ਵਿਅਕਤੀ ਜਿਹੜਾ ਕੋਈ ਗਲਤ ਕੰਮ ਕਰਵਾ ਰਿਹਾ, ਜਿਹੜਾ ਸਰਕਾਰ ਦੇ ਵਿੱਚ ਮੌਜੂਦ ਐਮਐਲਏ ਆ, ਇਹ ਸਾਰੀ ਕਾਰਸਤਾਨੀ ਉਹਨਾਂ ਦੀ ਹੈ।
ਇਸ ਤੋਂ ਬਾਅਦ ਅਗਲੀ ਰਣਨੀਤੀ
ਅਗਲੀ ਰਣਨੀਤੀ ਸਾਡੇ ਜੀ ਧਰਮ ਗੁਰੂ ਜਿਹੜੇ ਨੇ, ਸੰਗਠਨਾਂ ਦੇ ਮੁਖੀ ਨੇ, ਉਹ ਤੈਅ ਕਰਨਗੇ ਵੀ ਪੰਜਾਬ ਬੰਦ ਕਰਨਾ ਜਾਂ ਭਾਰਤ ਬੰਦ ਕਰਨਾ ਹੈ ਜਾਂ ਕੋਈ ਵੀ ਜਿਹੜੀ ਐਜੀਟੇਸ਼ਨ ਹੈ, ਇਹ ਉਹ ਤੈਅ ਕਰਨਗੇ। ਧੰਨਵਾਦ।
ਜਦੋਂ ਕਿਸੇ ਨੂੰ ਕਿਸੇ ਚੀਜ਼ ਦੀ ਉਪਲਬਧੀ ਨਹੀਂ ਹੁੰਦੀ ਤੇ ਜਾਂ ਫਿਰ ਰੋਸ਼ ਇਸ ਲਈ ਕੀਤਾ ਜਾਂਦਾ ਹੈ ਵੀ ਜਦੋਂ ਧਰਮ ਦੀ ਗੱਲ ਹੋਵੇ। ਅੱਜ ਧਰਮ ਦੀ ਗੱਲ ਹੈ ਵੀ ਸ਼ਰਾਰਤੀ ਅਨਸਰਾਂ ਨੇ ਉੱਥੇ ਗੁੰਡੇ ਮੰਗਾ ਕੇ ਤੇ ਵਾਲਮੀਕੀ ਤੀਰਥ ਦੀ ਬੇਅਦਬੀ ਕਰਾਈ। ਉਹ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਵੇਖੋ ਭਗਵਾਨ ਵਾਲਮੀਕੀ ਮਹਾਰਾਜ ਦੀ ਉੱਥੇ ਬੇਅਦਬੀ ਕਰਾਈ ਗਈ। ਵੇਖੋ, ਆਪਾਂ ਕਿਤੇ ਜੰਗ ਤੇ ਨਹੀਂ ਜਿੱਤਣੀ। ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਬੜੀਆਂ ਵੀਡੀਓ ਵਾਇਰਲ ਨੇ। ਜਿਹੜਾ ਝੰਡਾ ਹੈ, ਉਹ ਸਹਿਮਤੀ ਦੇ ਨਾਲ ਹੀ ਚੜ੍ਹਦਾ ਹੈ। ਵਿਸ਼ਵ ਦੇ ਵਿੱਚ ਜਿਹੜੇ ਲੋਕ ਨੇ ਮੰਨਣ ਵਾਲੇ ਵਾਲਮੀਕਨ ਲੋਕ, ਉਹਨਾਂ ਦੇ ਵਿਚਾਰਧਾਰਾ ਨੂੰ ਵੀ ਲੈਣਾ ਚਾਹੀਦਾ ਸੀ। ਵਿਸ਼ਵ ਦੇ ਵਿੱਚੋਂ ਬੰਦੇ ਆਉਂਦੇ, ਉਹਨਾਂ ਨੂੰ ਬਿਠਾਉਂਦੇ ਸੰਤਾਂ ਨੂੰ। ਲੇਕਿਨ ਇਹ ਦੋ ਦਲ ਥੋੜ੍ਹਾ ਸੰਤ ਹੈਗੇ ਆ। ਸੰਤ ਤੇ ਵਿਸ਼ਵ ਦੇ ਵਿੱਚ ਵੀ ਆ ਸਾਰੇ ਹੀ, ਕਿਉਂਕਿ ਉਹਨਾਂ ਦੀ ਵੀ ਜਿਹੜੀ ਸਹਿਮਤੀ ਲੈਣੀ ਜ਼ਰੂਰੀ ਸੀ ਜੀ।
ਇਸ ਤੋਂ ਬਾਅਦ ਕੀ ਰਣਨੀਤੀ ਤਿਆਰ ਕੀਤੀ ਜਾਏਗੀ?
ਵੇਖੋ ਜੀ, ਹੁਣ ਸਾਰੇ ਵੱਡੇ ਜਿਹੜੇ ਸਾਡੇ ਸਹਿਯੋਗ ਕਰ ਰਹੇ ਨੇ, ਉਹਨਾਂ ਦੇ ਜਦੋਂ ਸ਼ਾਮ ਨੂੰ ਮੀਟਿੰਗ ਹੋਏਗੀ ਸਾਡੀ ਫਿਰ ਇਕੱਠੇ ਬੈਠ ਕੇ, ਉਹਦੇ ਹਿਸਾਬ ਨਾਲ ਫਿਰ ਅੱਗੇ ਰਣਨੀਤੀ ਜਿਹੜੀ ਬਣਾਈ ਜਾਏਗੀ।
ਪੂਰਾ ਵਿਸ਼ਵਾਸ ਦਿੱਤਾ ਹੈ ਕਿ ਓਮ ਪ੍ਰਕਾਸ਼ ਗੱਬਰ ਤੇ ਪਰਚਾ। ਓਮ ਪ੍ਰਕਾਸ਼ ਗੱਬਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਓਮ ਪ੍ਰਕਾਸ਼ ਗੱਬਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਓਮ ਪ੍ਰਕਾਸ਼ ਗੱਬਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਥੀਓ, ਜਿੰਨਾ ਚਿਰ ਇਹਦੀ ਗੁੰਡਾਗਰਦੀ ਨਹੀਂ ਹਟੇਗੀ, ਸਮੁੱਚਾ ਵਾਲਮੀਕੀ ਭਾਈਚਾਰਾ ਸੰਘਰਸ਼ ਤੇ ਉਤਰਾ ਰਹੇਗਾ। ਇਹਨਾਂ ਲਫ਼ਜ਼ਾਂ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼ ਪੰਜਾਬ, ਅੰਮ੍ਰਿਤਸਰ। ਕੱਲ੍ਹ ਧਰਨਾ ਦਿੱਤਾ ਗਿਆ ਹੈ ਭੰਡਾਰੀ ਪੁਲ ਤੇ, ਉਸ ਸੰਬੰਧ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਮੱਟੂ। ਤੁਸੀਂ ਦੇਖ ਸਕਦੇ ਹੋ ਕਿ 27 ਤਰੀਕ ਨੂੰ ਜੋ ਮੰਦਭਾਗੀ, ਹਨਾ, ਇਹ ਘਟਨਾ ਵਾਪਰੀ ਆ, ਇਹ ਪ੍ਰਸ਼ਾਸਨ ਤੇ ਬਹੁਤ ਵੱਡਾ ਸਮਾਨਿਆ ਚਿੰਨ੍ਹ ਖੜ੍ਹਾ ਹੋ ਗਿਆ ਕਿ ਵੀ ਉਹ ਬੇਬਸ ਹੋ ਚੁੱਕੇ ਆ, ਹਨਾ। ਵੀ ਜੇ ਤੁਹਾਨੂੰ ਪਤਾ ਸੀ ਤੁਹਾਡੇ ਕੋਲ ਨਹੀਂ ਸਾਂਭਿਆ ਜਾਣਾ ਤਾਂ ਤੁਸੀਂ ਸੀਆਰਪੀ ਬੁਲਾ ਲੈਂਦੇ। ਜੇ ਪੰਜਾਬ ਪੁਲਿਸ ਕੋਲ ਨਹੀਂ ਸਾਂਭਿਆ ਜਾਣਾ, ਜੇ ਲਾਅ ਐਂਡ ਆਰਡਰ ਤੁਹਾਡੇ ਕੋਲ ਧੱਜੀਆਂ ਹੀ ਹਰ ਵਾਰ ਉੱਡ ਜਾਂਦੀਆਂ, ਤਾਂ ਤੁਸੀਂ ਸੀਆਰਪੀ ਨੂੰ ਦੇ ਦਿੰਦੇ। ਸੀਐਮ ਸਭ ਕੁਝ ਕਰ ਸਕਦਾ ਸੀ, ਪਰ ਜਾਣ ਬੁੱਝ ਕੇ ਉਹਨੇ ਦੋ ਪਰਿਵਾਰਾਂ ਨੂੰ ਲੜਾਉਣ ਦੀ ਭੂਮਿਕਾ ਨਿਭਾਈ ਆ। ਔਰ ਮੈਂ ਇਹ ਸਾਰੀ ਗੱਲ ਸਿਰਫ ਸੀਐਮ ਨੂੰ ਹੀ ਕਹੂੰਗਾ ਕਿ ਸੀਐਮ ਬੇਕਾਰ ਆ। ਔਰ ਸਾਡਾ ਐਮੀਟੇਸ਼ਨ ਜਿਹੜੇ ਮਤਲਬ ਕਿ ਅੱਜ ਦੇਖਿਆ ਜਾਵੇ ਸਾਡੇ ਮਾਨਯੋਗ ਡੀਸੀ ਸਾਹਿਬ, ਇਹ ਵੀ ਬੇਕਾਰ ਆ। ਹਾਲੇ 2 ਦਿਨ ਤੁਹਾਨੂੰ ਚਾਰਜ ਨੂੰ ਹੋਏ ਤੇ 2 ਦਿਨਾਂ 'ਚ ਤੁਸੀਂ ਧੱਜੀਆਂ ਉਡਾਤੀਆਂ ਸਮਾਜ ਦੀਆਂ। ਫਿਰ ਤੁਸੀਂ ਕੀ ਅੱਗੇ ਜਾ ਕੇ ਕਰੋਗੇ? ਸਭ ਤੋਂ ਬੇਕਾਰ ਆ, ਸਮਝਦੇ ਕਿ ਨਹੀਂ? ਪ੍ਰਸ਼ਾਸਨ ਨੇ ਆਪਣੀ ਨਾਲ ਕੀ ਸਾਨੂੰ ਸਭ ਤੋਂ ਜ਼ਿਆਦਾ ਬੇਕਾਰ ਚੀਜ਼ ਆਪਣਾ ਪ੍ਰਦਰਸ਼ਨ ਦਿਖਾਇਆ, ਜਿਹੜਾ ਕਿ ਜਿਹੜੇ ਬੰਦੇ ਤੁਸੀਂ ਸਮਝ ਸਕਦੇ ਹੋ ਕਿ ਸ਼ਰਾਈਨ ਬੋਰਡ ਇੱਕ ਸਰਕਾਰੀ ਬੋਰਡ ਹੁੰਦਾ, ਜਿਹਦੇ ਵਿੱਚ ਸਰਕਾਰ ਸਾਰਿਆਂ ਦੀ ਸਲਾਹ ਲੈਂਦੀ ਆ, ਫਿਰ ਉਹਦੇ ਹੱਕ 'ਚ ਕਿੰਨੇ ਲੋਕ ਆ, ਕਿੰਨੇ ਨਹੀਂ ਆ, ਫਿਰ ਜਾ ਕੇ ਉਹ ਮਤਾ ਪਾਸ ਹੁੰਦਾ। ਬਿਨਾਂ ਮਤਾ ਪਾਸ ਹੋਏ ਝੰਡਾ ਚੜ੍ਹ ਰਿਹਾ ਤੇ ਫਿਰ ਤੁਸੀਂ ਸਮਝ ਸਕਦੇ ਹੋ ਕਿ ਸ਼ਰਾਈਨ ਬੋਰਡ ਕਿੱਥੇ ਹੈਗਾ। ਮੈਂ ਕਹਿੰਦਾ ਵੀ ਕੱਲ੍ਹ ਨੂੰ ਕੋਈ ਵੀ ਕਬਜ਼ਾ ਕਰ ਸਕਦਾ ਜੇ ਤੀਰਥ ਤੇ। ਤੇ ਮੈਂ ਤੇ ਇਹੀ ਆਪਣੇ ਸਮਾਜ ਨੂੰ ਕਵਾਂਗਾ ਕਿ ਹੁਣ ਜਾਗੋ, ਹੁਣ ਜਾਗਣ ਦਾ ਸਮਾਂ ਆ। ਜੇ ਅੱਜ ਤੁਹਾਡਾ ਝੰਡਾ ਚੜ੍ਹ ਸਕਦਾ, ਕੱਲ੍ਹ ਵਾਲਮੀਕੀ ਮਹਾਰਾਜ ਦੀ ਮੂਰਤੀ ਵੀ ਬਦਲ ਸਕਦੇ ਆ, ਕੱਲ੍ਹ ਨੂੰ ਕਿਸੇ ਵੀ ਧਰਮ ਦੀ ਮੂਰਤੀ ਆ ਕੇ ਲੱਗ ਸਕਦੀ ਆ।
ਤਾਂ ਲੱਗਦਾ ਨਹੀਂ ਕਿ ਇਹ ਸਰਕਾਰ ਵੱਲੋਂ ਹੀ ਦੋਵੇਂ ਪੱਖਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਲੜਾਇਆ ਗਿਆ ਜੇ, ਆ ਦੇਖ ਹੀ ਸਕਦੇ ਹੋ ਦੋਵੇਂ ਪੱਖਾਂ 'ਚ ਹੈ ਕੌਣ ਹੈ? ਵਾਲਮੀਕਣ। ਸ਼ਹਿਰ ਦਾ ਜਿਹੜਾ ਵਾਲਮੀਕਣ ਹੈ, ਪਿੰਡ ਦਾ ਥੋੜ੍ਹਾ ਮਜ਼੍ਹਬੀ ਹੈ, ਹੈਗੇ ਦੋਵੇਂ ਵਾਲਮੀਕਣ ਹੈ। ਕੋਈ ਬਾਹਰੋਂ ਆਪਾਂ ਜੱਟ ਬਾਹਮਣ ਥੋੜ੍ਹੀ ਲੜ ਰਿਹਾ, ਆਪਾਂ ਤੇ ਬਰਾਦਰੀ ਨਾਲ ਲੜ ਰਹੇ ਹਾਂ ਇਸ ਵੇਲੇ। ਤੇ ਲੜਾਣ ਕੌਣ ਰਿਹਾ? ਸਾਡਾ ਪ੍ਰਸ਼ਾਸਨ ਤੇ ਸਾਡੇ ਉੱਪਰ ਜਿਹੜੇ ਬੈਠੇ ਸਾਡੇ ਉਹ ਕਾਮੇਡੀ ਕਰਨ ਵਾਲੇ ਸੀਐਮ ਸਾਹਿਬ। ਉਹਨਾਂ ਨੂੰ ਘੱਟੋ ਘੱਟ ਸਿਰਫ ਐਮਪੀ ਤੱਕ ਹੀ ਰਹਿਣਾ ਚਾਹੀਦਾ ਸੀ, ਰਮਾਨ ਨਾਲ ਮਹੀਨੇ ਦੀ ਤਨਖਾਹ ਲਈ ਜਾਂਦੇ, ਕਿਉਂਕਿ ਸੀਐਮ ਬਣਨ ਦੇ ਉਹ ਕਾਬਲ ਨਹੀਂ ਸੀ। ਪਰ ਸਾਡੇ ਲੋਕਾਂ ਨੇ ਬੇਕਾਰ ਆਪਣੀ ਵੋਟ ਕੀਤੀ, ਆਪਣਾ ਸਮਾਂ ਬੇਕਾਰ ਕੀਤਾ। ਅੱਜ ਜੇ ਲੋਕ ਸੜਕ ਤੇ ਆਪਣੇ ਘਰ ਬੈਠੇ ਸਾਨੂੰ ਕਹਿ ਰਹੇ ਆ ਨਾ ਕਿ ਵੀ ਆਪਾਂ ਰੋਡ ਜਾਮ ਕਰਤਾ, ਇਹ ਕਰਤਾ, ਅਸੀਂ ਨਹੀਂ ਕੀਤਾ, ਇਹ ਸੀਐਮ ਸਾਹਿਬ ਨੇ ਕੀਤਾ। ਮਜਬੂਰ ਵੀ ਉਹਨਾਂ ਨੇ ਕੀਤਾ। ਅਗਰ ਉਹ ਟਾਈਮ ਨਾਲ ਰਹਿੰਦੇ, ਆਪਣਾ ਕੰਮ ਟਾਈਮ ਸਿਰ ਕਰਦੇ, ਤੇ ਅੱਜ ਇਹ ਨੌਬਤ ਨਾ ਆਉਂਦੀ। ਸਾਰਿਆਂ ਨੂੰ ਜੈ ਬਾਬਾ।
ਬੋਲਦੇ।